ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗਲ ਵੱਜਿਆ ਹੋਇਆ। ਅਜਿਹੇ ਦੇ ਵਿੱਚ ਲਗਾਤਾਰ ਹੀ ਸਰਗਰਮ ਜਿਹੜੇ ਨੇ ਸਰਪੰਚ ਜੋ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਡੇਰਾ ਬਾਬਾ ਨਾਨਕ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਰਪੰਚ ਬਣਨ ਦੇ ਲਈ ਇੱਕ ਪੰਜਾਬੀ ਦੇ ਵੱਲੋਂ, ਜੋ ਕਿ ਭਾਜਪਾ ਆਗੂ ਹੈ, ਉਸ ਦੇ ਵੱਲੋਂ ਕਰੋੜਾਂ ਦੀ ਬੋਲੀ ਲਗਾਈ ਗਈ ਹੈ। ਜੀ ਹਾਂ, ਸ਼ੁਰੂਆਤ ਜੋ ਹੈ 50 ਲੱਖ ਦੇ ਨਾਲ ਹੋਈ ਸੀ ਡੇਰਾ ਬਾਬਾ ਨਾਨਕ ਦੇ ਵਿੱਚ, ਜਿੱਥੇ ਕਿ ਬੋਲੀ ਲਗਾਉਣੀ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਬੋਲੀ ਲਗਾਉਂਦੇ ਲਗਾਉਂਦੇ ਜੋ ਬੋਲੀ ਹੈ ਉਹ 2 ਕਰੋੜ ਤੱਕ ਪਹੁੰਚ ਜਾਂਦੀ ਹੈ। ਅਜਿਹੇ ਦੇ ਵਿੱਚ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਆਖਰ ਇਸ ਦੇ ਵਿੱਚ ਅਗਲਾ ਦਾਅ ਕੌਣ ਖੇਡੂਗਾ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਆਤਮਾ ਸਿੰਘ, ਜੋ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਇਹਨਾਂ ਦੇ ਵੱਲੋਂ ਬੋਲੀ ਲਗਾਈ ਗਈ ਹੈ 2 ਕਰੋੜ ਰੁਪਏ ਦੀ। ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਉਹ ਇੱਕ ਭਾਜਪਾ ਆਗੂ ਨੇ, ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਦੱਸਣ ਵਾਲੇ ਨੇ ਜੋ ਹੈ 2 ਕਰੋੜ ਦੀ ਬੋਲੀ ਦੇਣ ਵਾਲੇ ਆਤਮਾ ਸਿੰਘ ਨੇ ਇਹ ਕਿਹਾ ਹੈ ਕਿ ਇਸ ਤੋਂ ਵੀ ਉੱਪਰ ਬੋਲੀ ਲਾਉਣੀ ਪਈ ਤਾਂ ਮੈਂ ਜ਼ਰੂਰ ਲਾਵਾਂਗਾ। ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਕਲਾਂ ਦੇ ਵਿੱਚ ਦਾ ਇਹ ਮਾਮਲਾ ਹੈ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਅਜਿਹਾ ਕਦੇ ਵੀ ਨਹੀਂ ਹੋਇਆ ਕਿਸੇ ਪਿੰਡ ਦੇ ਵਿੱਚ ਕਿ ਇੰਨੀ ਵੱਡੀ, ਇੰਨੀ ਉੱਚੀ ਜੋ ਹੈਗੀ ਬੋਲੀ ਲੱਗੀ ਹੋਵੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਪਹਿਲਾ ਅਜਿਹਾ ਪਿੰਡ ਜੋ ਹੈ ਉਹ ਬਣ ਚੁੱਕਿਆ ਹੈ, ਜਿਸ ਦੇ ਵਿੱਚ ਸਰਪੰਚੀ ਲੈਣ ਦੇ ਲਈ ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਕਹਿਣ ਵਾਲੇ ਆਤਮਾ ਸਿੰਘ ਨੇ ਹੁਣ ਤੱਕ ਦੀ ਸਭ ਤੋਂ ਉੱਚੀ ਬੋਲੀ ਜੋ ਕਿ ਕਰੋੜਾਂ ਦੀ ਲਗਾ ਦਿੱਤੀ ਹੈ ਤੇ ਅੱਗੇ ਵੀ ਜੇਕਰ ਹੋਰ ਰਕਮ ਵਧਾਈ ਜਾਂਦੀ ਹੈ ਤਾਂ ਆਤਮਾ ਸਿੰਘ ਦਾ ਕਹਿਣਾ ਹੈ ਕਿ ਮੈਂ ਪਿੱਛੇ ਨਹੀਂ ਹਟਾਂਗਾ। ਪੰਚਾਇਤ ਘਰ ਦੇ ਵਿੱਚ ਪਿੰਡ ਹਰਦੋਰਵਾਲ ਦੇ ਤਿੰਨ ਧਿਰਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਜੋ ਵੀ ਬੋਲੀ ਵੱਧ ਲਗਾਵੇਗਾ ਉਹੀ ਪਿੰਡ ਦਾ ਸਰਪੰਚ ਹੋਵੇਗਾ। ਹਾਲਾਂਕਿ ਬੀਤੇ ਦਿਨ ਆਖਰੀ ਜੋ ਹੈ ਬੋਲੀ 2 ਕਰੋੜ ਉੱਤੇ ਖਤਮ ਹੁੰਦੀ ਹੈ, ਪਰ ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਅੱਜ ਵੀ ਇਸ ਉੱਤੇ ਇੰਤਜ਼ਾਰ ਜੋ ਹੈ ਕੀਤਾ ਜਾ ਰਿਹਾ ਹੈ, ਇੰਤਜ਼ਾਰ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਪੱਕੀ ਮੋਹਰ ਲਗਾਈ ਜਾਵੇਗੀ। ਬੋਲੀ ਦੇਣ ਵਾਲਿਆਂ ਦੇ ਵਿੱਚ bjp ਦਾ ਪਰਨਾ ਗਲ ਦੇ ਵਿੱਚ ਪਾਈ ਆਤਮਾ ਸਿੰਘ ਪੁੱਤਰ ਵਸਣ ਸਿੰਘ, ਜਸਵਿੰਦਰ ਸਿੰਘ ਬੇਦੀ, ਜੋ ਅਜੀਤ ਸਿੰਘ ਪੁੱਤਰ ਨਿਰਵੈਰ ਸਿੰਘ ਪੁੱਤਰ ਹਰਜੀਤ ਸਿੰਘ ਸ਼ਾਮਲ ਨੇ। ਬੋਲੀ ਦੇਣ ਦੇ ਲਈ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਪਹਿਲਾਂ ਕਰਵਾਈ ਗਈ ਸੀ, ਪਰ ਕੋਈ Aam Aadmi Party, Congress party, Akali Dal party ਦਾ ਕੋਈ ਵੀ ਨੁਮਾਇੰਦਾ ਬੋਲੀ ਦੇਣ ਦੇ ਲਈ ਸਾਹਮਣੇ ਨਹੀਂ ਆਇਆ, ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਅਖੀਰ ਤਿੰਨ ਦਾਅਵੇਦਾਰਾਂ ਦੇ ਵਿੱਚੋਂ ਆਤਮਾ ਸਿੰਘ ਨੇ ਸਭ ਤੋਂ ਉੱਚੀ ਬੋਲੀ ਲਗਾ ਲਈ ਹੈ। ਸਾਹਮਣੇ ਵਾਲੇ ਪਾਸੇ ਤੋਂ ਜੇਕਰ ਗੱਲ ਕਰੀਏ, ਜਸਵਿੰਦਰ ਸਿੰਘ ਬੇਦੀ ਨੇ ਜਦੋਂ 1 ਕਰੋੜ ਦੀ ਬੋਲੀ ਦਿੱਤੀ ਤਾਂ ਆਤਮਾ ਸਿੰਘ ਨੇ ਸਿੱਧਾ ਹੀ 2 ਕਰੋੜ ਦੀ ਬੋਲੀ ਲਗਾ ਦਿੱਤੀ, ਜਿਸ ਤੋਂ ਬਾਅਦ ਐਤਵਾਰ ਨੂੰ ਕਿਸੇ ਹੋਰ ਨੇ ਬੋਲੀ ਨਹੀਂ ਵਧਾਈ।
ਹੁਣ ਸੋਮਵਾਰ ਸਵੇਰ ਦਾ ਸਮਾਂ ਜੋ ਹੈ ਰੱਖਿਆ ਗਿਆ ਸੀ, ਤਾਂ ਹੁਣ ਦੇਖਣਾ ਇਹ ਹੋਵੇਗਾ। ਹਾਲਾਂਕਿ ਇਸ ਮੁਤਲਕ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਜੋ ਆਤਮਾ ਸਿੰਘ, ਜਿਨ੍ਹਾਂ ਦੇ ਵੱਲੋਂ 2 ਕਰੋੜ ਦੀ ਬੋਲੀ ਲਗਾਈ ਗਈ ਹੈ, ਪਰ ਸਾਡਾ ਸੰਪਰਕ ਨਹੀਂ ਹੋ ਸਕਿਆ। ਤੁਹਾਨੂੰ ਦੱਸ ਦਈਏ ਕਿ ਆਤਮਾ ਸਿੰਘ ਨੇ ਦੱਸਿਆ ਹੈ ਕਿ ਜੇਕਰ 2 ਕਰੋੜ ਤੋਂ ਉੱਪਰ ਕਿਸੇ ਹੋਰ ਨੇ ਆਵਾਜ਼ ਨਾ ਦਿੱਤੀ ਤਾਂ ਫਿਰ ਭਾਜਪਾ ਦਾ ਹੀ ਸਰਪੰਚ, ਯਾਨੀ ਕਿ ਮੈਂ ਤੇ ਹੋਰ ਪੰਚਾਇਤ ਮੈਂਬਰ ਵੀ ਭਾਜਪਾ ਦੇ ਹੀ ਚੁਣੇ ਜਾਣਗੇ। ਪਿੰਡ ਦੀ 6 ਮੈਂਬਰੀ ਕਮੇਟੀ ਬਣੇਗੀ। ਬੋਲੀ ਦੇ ਲਈ ਆਖਰੀ ਆਵਾਜ਼ ਦੀ ਉਡੀਕ ਤੋਂ ਬਾਅਦ 2 ਕਰੋੜ ਦਾ ਚੈੱਕ ਜਾਂ ਜਿੰਨੇ ਉੱਤੇ ਵੀ ਬੋਲੀ ਖਤਮ ਹੋਵੇਗੀ ਉਨੇ ਦਾ ਚੈੱਕ ਸੌਂਪ ਦਿੱਤਾ ਜਾਵੇਗਾ। ਉਹਨਾਂ ਕਿਹਾ ਹੈ ਕਿ ਮੁੱਖ ਮਕਸਦ ਪਿੰਡ ਦੇ ਵਿਕਾਸ ਹੋਣ ਦੇ ਨਾਲ ਹੈ। ਪਿਛਲੇ ਸਾਲ ਸਰਪੰਚੀ ਦੇ ਲਈ ਆਖਰੀ ਬੋਲੀ 50 ਲੱਖ ਰੁਪਏ ਦੀ ਲੱਗੀ ਹੋਈ ਸੀ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਕੋਈ ਹੋਰ ਜੋ ਹੈ ਬੋਲੀ ਵਧਾਉਂਦਾ ਹੈ ਕਿ ਨਹੀਂ ਵਧਾਉਂਦਾ, ਪਰ ਫਿਰ ਆਤਮਾ ਸਿੰਘ ਦੇ ਵੱਲੋਂ ਦਿੱਤੀ 2 ਕਰੋੜ ਦੀ ਬੋਲੀ ਹੀ ਆਖਰੀ ਬੋਲੀ ਮੰਨੀ ਜਾਵੇਗੀ। ਉਧਰ bjp ਦੇ ਆਗੂ ਵਿਜੇ ਸੋਨੀ ਦੇ ਵੱਲੋਂ ਆਤਮਾ ਸਿੰਘ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਇੱਕ ਇੱਕ ਪਾਰਟੀ bjp ਹੈ ਜੋ ਕਿ ਪੰਜਾਬ ਵਾਸੀਆਂ ਦੇ ਭਲੇ ਦੇ ਲਈ ਕੰਮ ਕਰਦੀ ਹੈ। ਜ਼ਿਕਰਯੋਗ ਹੈ, ਜੇਕਰ ਤੁਹਾਨੂੰ ਦੱਸੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ 35 ਲੱਖ ਦਾ ਸਰਪੰਚ ਜੋ ਹੈ ਉਹ ਪਿਆ ਬੋਲੀ ਲੱਗੀ ਹੈ। 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ। ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਚੋਣਾਂ ਹੋਣਗੀਆਂ ਅਤੇ ਇਸ ਦਿਨ ਹੀ ਵੋਟਾਂ ਦੀ ਗਿਣਤੀ ਵੀ ਹੋਵੇਗੀ। ਨਾਮਜ਼ਦਗੀ ਕਰਨ ਦੀ ਆਖਰੀ ਤਰੀਕ 4 ਅਕਤੂਬਰ ਹੋਵੇਗੀ। ਸਵੇਰੇ 8 ਵਜੇ ਤੋਂ 4 ਵਜੇ ਤੱਕ ਵੋਟਾਂ ਪੈਣਗੀਆਂ ਅਤੇ ਉਸ ਦਿਨ ਹੀ ਵੋਟਾਂ ਦੀ ਗਿਣਤੀ ਵੀ ਹੋਵੇਗੀ। ਪੰਜਾਬ ਦੇ ਵਿੱਚ ਕੁੱਲ 13,237 ਗ੍ਰਾਮ ਪੰਚਾਇਤਾਂ ਅਤੇ 19,110 ਪੋਲਿੰਗ ਬੂਥ ਬਣਨਗੇ। ਵੋਟਾਂ ਬੈਲਟ ਪੇਪਰ ਰਾਹੀਂ ਵੋਟਾਂ ਪੈਣਗੀਆਂ। ਜਿਸ ਇਲਾਕੇ ਦੇ ਵਿੱਚ VOTING ਹੋਵੇਗੀ ਉੱਥੇ ਉਸ ਦਿਨ ਡਰਾਈ ਡੇ ਹੋਵੇਗਾ। ਪੰਚਾਇਤੀ ਚੋਣਾਂ ਦੇ ਲਈ ਆਦਰਸ਼ ਚੋਣ ਜ਼ਾਬਤੇ ਵੱਖਰੇ ਤੌਰ ਤੇ ਭੇਜੇ ਜਾਣਗੇ। ਆਦਰਸ਼ ਚੋਣ ਜ਼ਾਬਤਾ ਸਿਰਫ ਉਸ ਖੇਤਰ ਦੇ ਵਿੱਚ ਲਾਗੂ ਹੋਵੇਗਾ ਜਿੱਥੇ ਚੋਣਾਂ ਹੋ ਰਹੀਆਂ ਨੇ। ਤਾਂ ਸਭ ਤੋਂ ਵੱਡੀ ਉੱਚੀ ਬੋਲੀ ਕਹਿ ਸਕਦੇ ਆ ਹੁਣ ਤੱਕ ਦੀ ਲੱਗੀ ਹੈਗੀ ਆ ਡੇਰਾ ਬਾਬਾ ਨਾਨਕ ਦੇ ਵਿੱਚ। ਤੁਹਾਨੂੰ ਦੱਸ ਦਈਏ ਗੁਰਦਾਸਪੁਰ ਦੀ ਸਭ ਤੋਂ ਵੱਡੀ ਪੰਚਾਇਤ ਹੈ। ਪੰਚਾਇਤ ਦੀ ਆਪਣੀ 300 ਏਕੜ ਜ਼ਮੀਨ ਹੈ। ਜਦੋਂ ਤੋਂ ਪਿੰਡ ਦੀ ਪੰਚਾਇਤ ਭੰਗ ਹੋਈ ਉਦੋਂ ਤੋਂ ਹੀ ਪਿੰਡ ਦੀ ਜੋ ਨੌਜਵਾਨ ਸਭਾ 21 ਮੈਂਬਰੀ ਕਮੇਟੀ ਹੈ, ਪਿੰਡ ਦਾ ਸਾਰਾ ਪ੍ਰਬੰਧ ਦੇਖਦੀ ਹੈ। ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਇਸ ਵਾਰ ਸਭ ਤੋਂ ਵੱਧ ਰਾਸ਼ੀ ਦੇਣ ਵਾਲੇ ਵਿਅਕਤੀ ਨੂੰ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਚੁਣਿਆ ਜਾਵੇਗਾ।
ਜੋ ਪੈਸਾ ਆਵੇਗਾ ਉਹ ਸਭਾ ਦੇ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਤੇ ਖਰਚ ਕੀਤਾ ਜਾਵੇਗਾ, ਜਦੋਂ ਕਿ ਪਿੰਡ ਦੇ ਵਿਕਾਸ ਦੇ ਲਈ ਸਰਕਾਰ ਤੋਂ ਮਿਲਣ ਵਾਲੀ ਗ੍ਰਾਂਟ ਵੱਖਰੀ ਹੋਵੇਗੀ। ਇਸ ਗੱਲ ਉੱਤੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ। ਇਸ ਪਿੱਛੇ ਵਿਚਾਰ ਇਹ ਹੈ ਕਿ ਪਿੰਡ ਦਾ ਵਿਕਾਸ ਚੰਗੇ ਢੰਗ ਦੇ ਨਾਲ ਜੋ ਹੈ ਉਹ ਹੋਣਾ ਚਾਹੀਦਾ ਹੈ। ਤਾਂ ਪੰਜਾਬ ਦੇ ਵਿੱਚ ਸਭ ਤੋਂ ਉੱਚੀ ਬੋਲੀ ਜੋ ਹੈਗੀ ਡੇਰਾ ਬਾਬਾ ਨਾਨਕ ਦੇ ਵਿੱਚ ਲੱਗੀ ਹੈ, ਜਿੱਥੇ ਕਿ ਆਤਮਾ ਸਿੰਘ ਜੋ ਨੇ, ਜਿਨ੍ਹਾਂ ਦੇ ਵੱਲੋਂ ਬੋਲੀ ਲਗਾਈ ਗਈ ਹੈ, ਜੋ ਆਪਣੇ ਆਪ ਨੂੰ ਭਾਜਪਾ ਆਗੂ ਦੱਸ ਰਹੇ ਨੇ, ਤੇ ਜੇਕਰ ਅੱਜ ਕੋਈ ਹੋਰ ਇਸ ਤੋਂ ਉੱਚੀ ਬੋਲੀ ਨਹੀਂ ਲਗਾਉਂਦਾ ਤਾਂ ਅਜਿਹੇ ਦੇ ਵਿੱਚ ਜੋ ਆਤਮਾ ਸਿੰਘ ਨੇ ਉਹੀ ਸਰਪੰਚ ਸਰਬਸੰਮਤੀ ਦੇ ਨਾਲ ਬਣ ਜਾਣਗੇ। ਇਸ ਮੁਤਲਕ ਤਮਾਮ ਜਾਣਕਾਰੀ ਵਿਸਥਾਰਪੂਰਵਕ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਸਹਿਯੋਗੀ ਭੁਪਾਲ ਸਿੰਘ ਜੋ ਨੇ ਉਹ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਆ। ਜੀ ਭੁਪਾਲ ਜੀ, ਜੋ 2 ਕਰੋੜ ਦੀ ਬੋਲੀ ਲੱਗੀ ਹੈ, ਸਭ ਤੋਂ ਵੱਡੀ, ਸਭ ਤੋਂ ਉੱਚੀ ਬੋਲੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕੋਈ ਜ਼ਿਆਦਾ ਬੋਲੀ ਦੇਵੇਗਾ ਤਾਂ ਉਸ ਤੋਂ ਬਾਅਦ ਇਹ ਆਪਣੀ ਜੋ ਬੋਲੀ ਹੈਗੀ ਵਧਾਉਣਗੇ। ਤਾਂ ਕੀ ਕੁਝ ਅਪਡੇਟ ਹੈ?
ਦੇਖੋ ਕਵਿਤਾ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਬਟਾਲਾ ਪੁਲਿਸ ਦੇ ਅਧੀਨ ਪੈਂਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਹਰਦਰਵਾਲ, ਜਿੱਥੇ ਕਿ ਇਹ ਪੰਚਾਇਤੀ ਚੋਣਾਂ ਨੂੰ ਲੈ ਕੇ ਉੱਥੇ ਇਕੱਠ ਹੋਇਆ ਸੀ ਪਿੰਡ ਵਾਸੀਆਂ ਦਾ, ਤੇ ਉੱਥੇ ਤਿੰਨ ਲੋਕਾਂ ਦੇ ਵੱਲੋਂ ਬੋਲੀ ਦਿੱਤੀ ਗਈ ਸੀ ਕਿ ਅਸੀਂ ਸਰਪੰਚੀ ਲੈਣੀ ਹੈ ਤੇ ਜਿੱਥੋਂ ਤੱਕ ਬੋਲੀ ਜਾਏਗੀ ਉਹ ਪੈਸੇ ਜਿਹੜੇ ਨੇ ਪਿੰਡ ਦੇ ਵਿਕਾਸ ਲਈ ਖਰਚੇ ਜਾਣਗੇ। ਤਾਂ ਬੋਲੀ ਜਿਹੜੀ ਉਹ 5 ਲੱਖ ਤੋਂ ਸ਼ੁਰੂ ਹੁੰਦਿਆਂ ਹੋਇਆਂ 50 ਲੱਖ ਤੱਕ, 65 ਲੱਖ ਤੱਕ, 1 ਕਰੋੜ ਤੱਕ ਪਹੁੰਚੀ। ਤਾਂ ਉਸ ਤੋਂ ਬਾਅਦ ਆਤਮਾ ਸਿੰਘ ਜੋ ਵਿਅਕਤੀ ਨੇ ਉਹਨਾਂ ਨੇ ਸਿੱਧੀ ਬੋਲੀ 2 ਕਰੋੜ ਦੀ ਲਗਾ ਦਿੱਤੀ।
ਜੀ। ਹੂੰ
ਉਹਨਾਂ ਦਾ ਕਹਿਣਾ ਸੀ ਕਿ ਉਹ ਚੈੱਕ ਬੁੱਕ ਵੀ ਨਾਲ ਜੇਬ 'ਚ ਪਾ ਕੇ ਲਿਆਏ ਨੇ, ਅਗਰ ਪਿੰਡ ਵਾਸੀ ਉਹਨਾਂ ਨੂੰ ਸਰਪੰਚ ਚੁਣਦੇ ਨੇ ਤੇ ਉਹ ਹੁਣ ਹੀ ਚੈੱਕ ਕੱਟ ਕੇ ਪਿੰਡ ਨੂੰ ਦੇ ਜਾਣਗੇ ਪਿੰਡ ਦੇ ਵਿਕਾਸ ਵਾਸਤੇ। ਲੇਕਿਨ ਉੱਥੇ ਤਗੜੀ ਬਹਿਸਬਾਜ਼ੀ ਹੋਈ। ਲੇਕਿਨ ਇਹਨਾਂ ਸਾਰਿਆਂ ਦੇ ਵਿੱਚ ਕਵਿਤਾ ਇੱਕ ਚੀਜ਼ ਦੇਖਣ ਵਾਲੀ ਸੀ ਕਿ ਕੋਈ ਵੀ ਅਹਿਮ ਪਾਰਟੀ, ਯਾਨੀ ਕਿ congress ਪਾਰਟੀ, ਸ਼੍ਰੋਮਣੀ akali dal ਪਾਰਟੀ ਅਤੇ aam aadmi party ਦਾ ਕੋਈ ਵੀ ਨੁਮਾਇੰਦਾ ਜਾਂ ਫਿਰ ਕੋਈ ਵੀ ਪ੍ਰਤੀਨਿਧੀ ਇਸ ਬੋਲੀ 'ਚ ਸ਼ਾਮਲ ਨਹੀਂ ਸੀ।
ਹੂੰ
ਤਾਂ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਇਸ ਦੇ ਉੱਤੇ ਗੌਰ ਕੀਤਾ ਜਾਵੇਗਾ, ਬੋਲੀ ਹੋ ਚੁੱਕੀ ਹੈ। ਅਗਲੇ ਦਿਨ ਦਾ ਟਾਈਮ ਰੱਖਿਆ ਗਿਆ ਸੀ, ਯਾਨੀ ਕਿ ਅੱਜ ਦਾ ਟਾਈਮ ਰੱਖਿਆ ਗਿਆ ਸੀ, ਲੇਕਿਨ ਉੱਥੇ ਫਿਲਹਾਲ ਕੋਈ ਵੀ ਐਸਾ ਇਕੱਠ ਨਹੀਂ ਹੁੰਦਾ ਨਜ਼ਰ ਆ ਰਿਹਾ ਕਿ ਬੋਲੀ ਨੂੰ ਅੱਗੇ ਵਧਾਇਆ ਜਾ ਸਕੇ। ਹੁਣ ਆਤਮਾ ਸਿੰਘ ਦਾ ਕਹਿਣਾ ਸੀ ਕਿ 2 ਕਰੋੜ ਦੀ ਬੋਲੀ ਦੇ ਚੁੱਕੇ ਹਾਂ, ਅਗਰ ਕੋਈ ਬੋਲੀ ਦੇਗਾ ਤਾਂ ਉਹ ਵੀ ਬੋਲੀ ਵਧਾਉਣਗੇ, ਕਿਉਂਕਿ ਇਸ ਪਿੰਡ ਦੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ 350 ਏਕੜ ਪੰਚਾਇਤੀ ਜ਼ਮੀਨ ਹੈ, ਤਾਂ ਕਾਫੀ ਵੱਡੀ ਕਮਾਈ ਜਿਹੜੀ ਹੈ ਪਿੰਡ ਦੀ ਪੰਚਾਇਤ ਨੂੰ ਹੈ।
ਓਕੇ ਜੀ। ਹੂੰ
ਨਾਲ ਤੁਹਾਨੂੰ ਕਵਿਤਾ ਇੱਕ ਗੱਲ ਹੋਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਪਿੰਡ ਦੇ ਵਿੱਚ 35 ਤੋਂ 40 ਸਾਲ ਹੋ ਚੁੱਕੇ ਨੇ ਸਰਪੰਚੀ ਦੀਆਂ ਵੋਟਾਂ ਹੀ ਨਹੀਂ ਪਈਆਂ, ਕਿਉਂਕਿ ਪਿੰਡ ਦੇ ਲੋਕੀ ਕਹਿੰਦੇ ਸੀ ਕਿ ਜਦੋਂ ਵੀ ਸਰਪੰਚੀ ਦੀਆਂ ਵੋਟਾਂ ਹੁੰਦੀਆਂ ਸੀ, ਜਿਸ ਦੀ ਸਰਕਾਰ ਹੁੰਦੀ ਸੀ ਉਸ ਦਾ ਨੁਮਾਇੰਦਾ ਹੀ ਖੜ ਜਾਂਦਾ ਸੀ ਤੇ ਉਸ ਨੂੰ ਹੀ ਸਰਪੰਚ ਬਣਾ ਦਿੱਤਾ ਜਾਂਦਾ ਸੀ, ਕਿਉਂਕਿ ਦੂਸਰਿਆਂ ਦੇ ਕਾਗਜ਼ ਰੱਦ ਹੋ ਜਾਂਦੇ ਸੀ।
ਜੀ।
ਤਾਂ ਹੁਣ ਉੱਥੇ ਫਿਰ ਦੁਬਾਰਾ ਬੋਲੀ ਹੋਈ ਹੈ।
ਹੂੰ
ਦੇਖੋ ਹੁਣ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਕਵਿਤਾ ਜੋ ਪਤਾ ਚੱਲਿਆ ਹੈ ਕਿ ਹੁਣ ਪਿੰਡ ਦੇ ਵਿੱਚੋਂ ਲੋਕ ਸਰਪੰਚੀ ਦੇ ਵਾਸਤੇ ਕਾਗਜ਼ ਤੇ ਭਰਨ ਜਾ ਚੁੱਕੇ ਨੇ, ਨਾਮਜ਼ਦਗੀ ਪੱਤਰ ਭਰਨ ਜਾ ਚੁੱਕੇ ਨੇ। ਦੇਖਦੇ ਹਾਂ ਕਿ ਅਗਲਾ ਫੈਸਲਾ ਪਿੰਡ ਵਾਸੀਆਂ ਵੱਲੋਂ ਕੀ ਲਿਆ ਜਾਂਦਾ ਹੈ। ਜੀ।
ਜੀ ਭੋਪਾਲ, ਜੇਕਰ ਦੇਖਿਆ ਜਾਵੇ ਜਿਸ ਤਰੀਕੇ ਨਾਲ ਇਹਨਾਂ ਦੇ ਵੱਲੋਂ 2 ਕਰੋੜ ਦੀ ਬੋਲੀ ਲਗਾਈ ਗਈ ਹੈ, ਤਾਂ ਅਜਿਹੇ ਦੇ ਵਿੱਚ ਤਾਂ ਇਹ ਵੀ ਲੋਕੀ ਕਹਿ ਰਹੇ ਨੇ ਤੇ ਇਹ ਵੀ ਸਵਾਲ ਉੱਠਦੇ ਨੇ ਕਿ 2 ਕਰੋੜ ਦੀ ਬੋਲੀ ਲਗਾਈ ਗਈ ਹੈ, ਤਾਂ ਕੀ ਜੋ ਜੇਕਰ ਇਹ ਸਰਪੰਚ ਬਣ ਜਾਂਦੇ ਨੇ ਤਾਂ ਇਹ ਕੋਸ਼ਿਸ਼ ਨਹੀਂ ਕਰਨਗੇ ਕਿ ਇਹਨਾਂ ਨੂੰ ਜੋ ਇਨਕਮ ਹੈ, ਜੋ ਕਮਾਈ ਹੈਗੀ ਆ 3 ਕਰੋੜ, 4 ਕਰੋੜ ਜਾਂ 6 ਕਰੋੜ ਹੋ ਜਾਵੇ, ਤਾਂ ਲੱਗਦਾ ਹੈ ਕਿ ਵਿਕਾਸ ਹੋਵੇਗਾ?
ਜੀ ਦੇਖੋ ਕਵਿਤਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਇਸ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਹੀ 350 ਏਕੜ, ਯਾਨੀ ਕਿ 350 ਕਿੱਲਾ ਜ਼ਮੀਨ ਹੈ, ਤਾਂ ਉਸ ਦੀ ਵੀ ਕਮਾਈ ਪੰਚਾਇਤ ਨੂੰ ਆਉਂਦੀ ਹੈ।
ਹੂੰ ਜੀ।
ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਪੰਚਾਇਤ ਨੂੰ ਫਿਰ ਫੰਡ ਵਗੈਰਾ ਵੀ ਮਿਲਦੇ ਨੇ ਵਿਕਾਸ ਕਾਰਜਾਂ ਦੇ ਲਈ। ਤਾਂ ਸਭ ਤੋਂ ਵੱਡੀ ਗੱਲ ਜਿਹੜੀ ਕਵਿਤਾ, ਸਵਾਲ ਇਹ ਖੜਾ ਹੁੰਦਾ ਕਿ ਸਾਡਾ ਇਸ ਵੇਲੇ ਸਮਾਜ ਜਾਂ ਫਿਰ ਸਾਡੀ ਪਿੰਡਾਂ ਦੇ ਲੋਕ ਕਿਹੜੇ ਪਾਸੇ ਨੂੰ ਜਾ ਰਹੇ ਨੇ, ਕਿਉਂਕਿ ਅੱਗੇ ਲੋਕ ਆਪਣੀ ਵੋਟ ਦੇ ਜ਼ਰੀਏ ਆਪਣਾ ਨੁਮਾਇੰਦਾ ਚੁਣਦੇ ਸੀ, ਜਿਹੜੇ ਨੁਮਾਇੰਦੇ ਨੂੰ ਚੁਣਦੇ ਸੀ ਉਹਨੂੰ ਸਰਪੰਚ ਬਣਾਇਆ ਜਾਂਦਾ ਸੀ।
ਹੂੰ ਹੂੰ
ਲੇਕਿਨ ਹੁਣ ਪੰਚਾਇਤੀ ਚੋਣਾਂ ਜਦੋਂ ਦੀਆਂ ਐਲਾਨ ਹੋਈਆਂ ਨੇ, ਕਈ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਕਿਤੇ ਨਾ ਕਿਤੇ ਹਰ ਥਾਂ ਤੇ ਬੋਲੀ ਲੱਗਦੀ ਨਜ਼ਰ ਆ ਰਹੀ ਹੈ, ਹੋਰ ਵੀ ਕਈ ਪਿੰਡਾਂ 'ਚ ਬੋਲੀ ਲੱਗੀ ਹੈ, ਪਰ ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਬੋਲੀ ਲਗਾਈ ਗਈ ਹੈ 2 ਕਰੋੜ ਰੁਪਈਆ।
ਜੀ। ਹੂੰ
ਤਾਂ ਕਿਤੇ ਨਾ ਕਿਤੇ ਜਦੋਂ ਅਸੀਂ ਖਰੀਦਦੇ ਹਾਂ ਕਿਸੇ ਚੀਜ਼ ਨੂੰ ਤੇ ਉਸ ਚੀਜ਼ ਦਾ ਜਿਹੜੀ ਕੀਮਤ ਹੈ ਜਾਂ ਉਸ ਚੀਜ਼ ਦਾ ਜਿਹੜਾ ਵੈਲਿਊ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਡਿੱਗ ਜਾਂਦੀ ਹੈ, ਕਿਉਂਕਿ ਖਰੀਦੀ ਹੋਈ ਚੀਜ਼ ਨੂੰ ਅਸੀਂ ਸੰਭਾਲ ਤੇ ਸਕਦੇ ਹਾਂ, ਲੇਕਿਨ ਉਹ ਜਿਸ ਚੀਜ਼ ਵਿਅਕਤੀ ਨੇ ਖਰੀਦੀ ਹੈ ਚੀਜ਼, ਉਹ ਕਿੰਨਾ ਕੁ ਸੰਭਾਲਦਾ, ਇਹ ਦੇਖਣ ਵਾਲੀ ਗੱਲ ਹੁੰਦੀ ਹੈ।
ਹੂੰ ਹੂੰ
ਦੂਸਰੇ ਪਾਸੇ ਜੇ 2 ਕਰੋੜ ਕੋਈ ਖਰਚੇਗਾ ਤਾਂ 2 ਕਰੋੜ ਤੋਂ 3 ਕਰੋੜ ਜਾਂ 4 ਕਰੋੜ ਇਨਕਮ ਤੇ ਕਮ ਸੇ ਕਮ ਕਰੇਗਾ ਹੀ, ਤੇ ਉਹ ਇਨਕਮ ਕਿੱਥੋਂ ਕਰੇਗਾ, ਲੋਕਾਂ ਨੂੰ ਇਹ ਵੀ ਸੋਚਣਾ ਚਾਹੀਦਾ।
ਜੀ।
ਉਹ ਪਿੰਡ ਦੇ ਵਿਕਾਸ ਕਰ ਪਾਏਗਾ ਕਿ ਨਹੀਂ ਕਰ ਪਾਏਗਾ, ਜਾਂ ਪਹਿਲਾਂ ਆਪਣੇ ਪੈਸੇ ਖਰਚੇ ਹੋਏ ਪੂਰੇ ਕਰੇਗਾ, ਇਹ ਸਭ ਕੁਝ ਸੋਚਣ ਵਾਲੀ ਗੱਲ ਹੈ।
ਹੂੰ
ਤਾਂ ਜ਼ਰੂਰ ਪੰਚਾਇਤਾਂ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਚੰਗਾ ਨੁਮਾਇੰਦਾ ਚੁਣਿਆ ਜਾਵੇ, ਚੰਗੀ ਪੰਚਾਇਤ ਚੁਣੀ ਜਾਵੇ, ਜਿਹੜੇ ਪਿੰਡ ਦੇ ਵਿਕਾਸ ਵਾਸਤੇ, ਪਿੰਡ ਦੇ ਲੋਕਾਂ ਵਾਸਤੇ ਕੰਮ ਕਰ ਸਕੇ।
ਹੂੰ
ਜੀ।
ਜੀ, ਜਿਵੇਂ 2 ਕਰੋੜ ਦਾ ਜ਼ਿਕਰ ਹੀ ਕਰਾਂਗੀ ਤਾਂ ਜਿਵੇਂ ਦੇਖਿਆ ਜਾ ਰਿਹਾ ਤਾਂ ਅਜਿਹੇ ਦੇ ਵਿੱਚ ਸਰਪੰਚ ਦੇ ਲਈ 2 ਕਰੋੜ ਰੁਪਏ ਦੇਣ ਨੂੰ ਤਿਆਰ ਨੇ, ਤਾਂ ਅਜਿਹੇ ਦੇ ਵਿੱਚ ਇਹ ਵੀ ਤਾਂ ਕਿਹਾ ਜਾ ਰਿਹਾ ਕਿ ਇਹ ਫਿਰ ਐਮਐਲਏ, ਐਮਪੀ ਦੀ ਵੀ ਤਾਂ ਇਲੈਕਸ਼ਨ ਲੜ ਸਕਦੇ ਸੀ, ਤਾਂ ਉੱਥੇ ਪੈਸੇ ਕਿਉਂ ਨਹੀਂ ਲਗਾ ਰਹੇ, ਸਰਪੰਚ ਦੇ ਵਿੱਚ ਇੰਨੇ ਪੈਸੇ ਕਿਉਂ ਲਗਾ ਰਹੇ ਨੇ?
ਦੇਖੋ, ਪਿੰਡਾਂ ਦੇ ਵਿੱਚ ਜਿਹੜੀ ਇੱਕ ਜੇ ਐਮਐਲਏ ਦੀ ਗੱਲ ਕੀਤੀ ਜਾਵੇ ਤਾਂ ਐਮਐਲਏ ਦੇ ਅੰਡਰ ਪੂਰਾ ਹਲਕਾ ਆਉਂਦਾ, ਹਲਕੇ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਵੋਟ ਹੁੰਦੀ ਹੈ।
ਹੂੰ ਜੀ।
ਪਿੰਡ ਦੀ ਪੰਚਾਇਤ ਜਿਹੜੀ ਹੁੰਦੀ ਹੈ ਉਹਦੇ ਵਿੱਚ ਸਿਰਫ ਪਿੰਡ ਦੇ ਲੋਕਾਂ ਦੀ ਵੋਟ ਆਉਂਦੀ ਹੈ ਤੇ ਹਜ਼ਾਰਾਂ 'ਚ, ਕੁਛ ਹੀ ਹਜ਼ਾਰਾਂ 'ਚ ਵੋਟ ਹੁੰਦੀ ਹੈ।
ਹੂੰ
ਜ਼ਿਆਦਾਤਰ ਲੋਕ ਜਿਹੜੇ ਨੇ ਉਹ ਸਰਪੰਚੀ ਨੂੰ ਇੱਕ ਆਪਣਾ ਕਹਿ ਲਿਆ ਜਾਵੇ ਤਾਂ ਸਟੇਟਸ ਬਣਾ ਲੈਂਦੇ ਨੇ, ਜਿਸ ਕਾਰਨ ਲੋਕ ਇੱਥੋਂ ਤੱਕ ਵੀ ਪਹੁੰਚ ਕਰਦੇ ਨੇ ਕਿ ਅਸੀਂ ਇਹ ਸਰਪੰਚੀ ਆਪਣੇ ਕੋਲ ਲੈ ਲਈਏ, ਆਪ ਖੁਦ ਸਰਪੰਚ ਬਣ ਜਾਈਏ, ਸਟੇਟਸ ਨੂੰ ਬਰਕਰਾਰ ਰੱਖਣ ਦੇ ਲਈ। ਤਾਂ ਉਸ ਦੇ ਚਲਦਿਆਂ ਹੀ ਇਹ ਹਾਲਾਤ ਸਾਰੇ ਬਣ ਕੇ ਸਾਹਮਣੇ ਨਜ਼ਰ ਆ ਰਹੇ ਨੇ। ਬਕਾਇਦਾ ਸਰਪੰਚਾਂ ਦੇ ਕੋਲ ਜੇ ਕਿਹਾ ਜਾਵੇ ਤਾਂ ਪਾਵਰ ਵੀ ਹੁੰਦੀ ਹੈ, ਤਾਂ ਲੋਕ ਹੱਦ ਤੋਂ ਹੱਦ ਜਾ ਕੇ ਸਰਪੰਚੀ ਲੈਣਾ ਚਾਹੁੰਦੇ ਨੇ। ਤਾਂ ਕਿਸੇ ਵੇਲੇ ਪਿੰਡਾਂ ਦੇ ਵਿੱਚ ਧੜੇਬਾਜ਼ੀ ਵੀ ਹੁੰਦੀ ਹੈ, ਤੇ ਉਸ ਧੜੇਬਾਜ਼ੀ ਦੇ ਚਲਦਿਆਂ ਵੀ ਜੇ ਕਹਿ ਲਿਆ ਜਾਵੇ ਤਾਂ ਆਪਣੇ ਇੱਜ਼ਤ ਬਚਾਉਣ ਦੀ ਖਾਤਰ ਜਾਂ ਆਪਣਾ ਸਟੇਟਸ ਬਚਾਉਣ ਦੀ ਖਾਤਰ ਵੀ ਲੋਕ ਇੱਥੋਂ ਤੱਕ ਪੈਸੇ ਖਰਚਣ ਨੂੰ ਤਿਆਰ ਹੋ ਜਾਂਦੇ ਨੇ। ਪਰ ਸਭ ਤੋਂ ਵੱਡਾ ਸਵਾਲ ਕਵਿਤਾ, ਸੋਚਣ ਦੀ ਗੱਲ ਇਹ ਹੈ ਕਿ ਅਗਰ ਕੋਈ ਚੀਜ਼ ਖਰੀਦ ਕੇ ਸਰਪੰਚੀ ਲਏਗਾ ਤੇ ਉਹ ਪਿੰਡ ਦਾ ਵਿਕਾਸ ਕਰ ਪਾਏਗਾ ਜਾਂ ਫਿਰ ਪਿੰਡ ਦੇ ਲੋਕਾਂ ਲਈ ਕੰਮ ਕਰ ਪਾਏਗਾ, ਇਹ ਸੋਚਣ ਵਾਲੀ ਗੱਲ ਹੋਏਗੀ। ਤੇ ਦੂਸਰੀ ਸੋਚਣ ਵਾਲੀ ਗੱਲ ਇਹ ਹੋਏਗੀ ਕਿ ਅਗਰ ਉਹ ਕਰੋੜਾਂ 'ਚ ਪੈਸੇ ਖਰਚਦਾ ਹੈ ਸਰਪੰਚੀ ਲੈਣ ਦੇ ਲਈ, ਤੇ ਉਹ ਕਰੋੜਾਂ ਰੁਪਈਆ ਕਿੱਥੋਂ ਪੂਰਾ ਕਰੇਗਾ, ਜਾਂ ਫਿਰ ਉਹ ਫੰਡ ਦੀ ਦੁਰਵਰਤੋਂ ਕਰੇਗਾ ਜਾਂ ਫਿਰ ਪਿੰਡ ਦੀ ਜ਼ਮੀਨ ਦੀ ਜਿਹੜੀ ਉੱਥੇ ਬਚਤ ਕਮਾਈ ਹੈ ਉਹਦੀ ਦੁਰਵਰਤੋਂ ਕਰੇਗਾ। ਇਹ ਸਾਰੀਆਂ ਚੀਜ਼ਾਂ ਸੋਚਣੀਆਂ ਚਾਹੀਦੀਆਂ ਪਿੰਡਾਂ ਵਾਲਿਆਂ ਨੂੰ, ਸੋਚ ਕੇ ਹੀ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਲੋਕਤੰਤਰ ਦੇ ਵਿੱਚ ਸਭ ਤੋਂ ਵੱਡਾ ਹੱਕ ਸਾਨੂੰ ਜਿਹੜਾ ਮਿਲਿਆ ਹੈ ਉਹ ਵੋਟ ਦਾ ਹੀ ਮਿਲਿਆ, ਤੇ ਵੋਟ ਦੇ ਨਾਲ ਕਈ ਤਖਤੇ ਪਲਟ ਜਾਂਦੇ ਹਨ। ਤਾਂ ਲੋਕਾਂ ਨੂੰ ਆਪਣੇ ਇਸ ਹੱਕ ਦਾ ਸਹੀ ਸੋਚ ਸਮਝ ਕੇ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਇਹ ਹੱਕ ਜਿਹੜਾ ਦਿੱਤਾ ਹੋਇਆ ਸਾਨੂੰ ਸਾਡੇ ਸੰਵਿਧਾਨ ਨੇ, ਇਹ ਇੱਕ ਪਾਵਰਫੁਲ ਹੱਕ ਹੈ ਤੇ ਇਹਦਾ ਸਹੀ ਤਰੀਕੇ ਨਾਲ ਹੀ ਇਸਤੇਮਾਲ ਕਰਨਾ ਚਾਹੀਦਾ ਹੈ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਇਹ ਸੀਗੇ ਭੋਪਾਲ ਸਿੰਘ ਜੋ ਕਿ ਸਾਡੇ ਨਾਲ ਜੁੜੇ ਹੋਏ ਸੀਗੇ, ਸਾਡੇ ਸਹਿਯੋਗੀ। ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਇੱਕ ਤਰੀਕੇ ਨਾਲ ਇਹ ਵੀ ਕਿਹਾ ਜਾ ਸਕਦਾ ਹੈ ਕਿ ਪੈਸੇ ਦੇ ਕੇ ਜੋ ਸਰਪੰਚ ਦਾ ਅਹੁਦਾ ਹੈ ਉਹ ਲੈਣ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ। ਅਜਿਹੇ ਦੇ ਵਿੱਚ ਜੇਕਰ 2 ਕਰੋੜ ਰੁਪਏ ਲਗਾਏ ਜਾ ਰਹੇ ਨੇ ਤਾਂ ਫਿਰ ਕਮਾਈ ਵੀ ਤਾਂ ਇੰਨੀ ਕੁ ਕਰਨ ਦੀ ਕੋਸ਼ਿਸ਼ ਹੋਵੇਗੀ, ਪਰ ਉਹ ਕਮਾਈ ਕਿਵੇਂ ਕਰਨਗੇ, ਤਾਂ ਇਹ ਵੀ ਇੱਕ ਵੱਡਾ ਸਵਾਲ ਹੈ। ਤਾਂ ਅਜਿਹੇ ਦੇ ਵਿੱਚ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਬਹੁਤ ਹੀ ਚੰਗੀ ਤਰੀਕੇ ਦੇ ਨਾਲ ਸੋਚ ਸਮਝ ਕੇ ਹੀ ਜੋ ਹੈ ਆਪਣਾ ਸਰਪੰਚ ਚੁਣਨ ਦੀ ਲੋੜ ਹੈਗੀ, ਕਿਉਂਕਿ ਜੇਕਰ ਇਸੇ ਤਰੀਕੇ ਦੇ ਨਾਲ ਜਿਵੇਂ ਚੋਣ ਹੋਈ ਹੈ ਇਸ ਵਾਰੀ ਸਰਪੰਚ ਦੀ, ਕਿਉਂਕਿ ਹਜੇ ਤੱਕ ਦਾ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਦੇ ਵਿੱਚ ਹਜੇ ਤੱਕ ਕੋਈ ਵੀ ਇਸ ਤੋਂ ਅੱਗੇ ਬੋਲੀ ਨਹੀਂ ਲਗਾ ਸਕਿਆ। ਤਾਂ ਜੇਕਰ ਕੋਈ ਲਗਾਉਂਦਾ ਵੀ ਹੈ ਤਾਂ ਫਿਰ ਵੀ ਆਤਮਾ ਸਿੰਘ ਦਾ ਕਹਿਣਾ ਹੈ ਕਿ ਮੈਂ ਉਸ ਤੋਂ ਵੀ ਅੱਗੇ ਬੋਲੀ ਲਗਾਉਣ ਦੇ ਲਈ ਬਿਲਕੁਲ ਤਿਆਰ ਹਾਂ, ਯਾਨੀ ਕਿ ਇਹ ਆਪਣੇ ਹੱਥ ਦੇ ਵਿੱਚ ਸਰਪੰਚ ਦੀ ਜੋ ਕਮਾਨ ਹੈਗੀ ਉਹ ਲੈ ਕੇ ਹੀ ਰਹਿਣਗੇ, ਕਿਸੇ ਵੀ ਤਰੀਕੇ ਦੇ ਨਾਲ ਜਿੰਨੇ ਮਰਜ਼ੀ ਪੈਸੇ ਕਿਉਂ ਨਾ ਦੇਣੇ ਪੈ ਜਾਣ। ਅਜਿਹੇ ਦੇ ਵਿੱਚ ਸਵਾਲ ਬੜੇ ਜੋ ਨੇ ਬਹੁਤ ਉੱਠਦੇ ਨੇ ਕਿ ਆਖਰ ਇਹ ਪੈਸੇ ਕਿੱਥੋਂ ਦੀ ਜੋ ਹੈ ਕਮਾਉਣਗੇ, ਕਿਉਂਕਿ ਜੇਕਰ ਇਹ ਪੈਸੇ ਦੇ ਰਹੇ ਨੇ ਤਾਂ ਅੱਗੇ ਇਹ ਪੈਸੇ ਲੈਣ ਦੀ ਵੀ ਕੋਸ਼ਿਸ਼ ਕਰਨਗੇ ਕਿ ਅਜਿਹੇ ਦੇ ਨਾਲ ਪਿੰਡ ਦੇ ਵਿੱਚ ਵਿਕਾਸ ਹੋ ਸਕੇਗਾ। ਖੈਰ ਹੁਣ ਦੇਖਣਾ ਹੋਵੇਗਾ ਕਿ ਇਸ ਪਿੰਡ ਦੇ ਵਿੱਚੋਂ ਦੀ ਹੋਰ ਕੀ ਕੁਝ ਅਪਡੇਟ ਇਸ ਖਬਰ ਨੂੰ ਲੈ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਫਿਲਹਾਲ ਤੱਕ ਕੋਈ ਵੀ ਇਕੱਠ ਨਹੀਂ ਹੋਇਆ ਜਿਸ ਤਰੀਕੇ ਨਾਲ ਸਾਡੇ ਸਹਿਯੋਗੀ ਨੇ ਦੱਸਿਆ, ਕਿਉਂਕਿ ਅੱਜ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਆਤਮਾ ਸਿੰਘ ਜਿਨ੍ਹਾਂ ਦੇ ਵੱਲੋਂ 2 ਕਰੋੜ ਦੀ ਬੋਲੀ ਲਗਾਈ ਗਈ ਹੈ, ਤਾਂ ਅਜਿਹੇ ਦੇ ਵਿੱਚ ਅੱਜ ਦਾ ਇੰਤਜ਼ਾਰ ਸੀ ਕਿ ਅੱਜ ਜੇਕਰ ਇਸ ਤੋਂ ਉੱਚੀ ਕੋਈ ਬੋਲੀ ਲਗਾਉਂਦਾ ਹੈ ਤਾਂ ਉਸ ਤੋਂ ਬਾਅਦ ਆਤਮਾ ਸਿੰਘ ਔਰ ਉੱਚੀ ਬੋਲੀ ਲਗਾਉਣਗੇ, ਉਸ ਤੋਂ ਬਾਅਦ ਇੱਥੇ ਸਰਬਸੰਮਤੀ ਦੇ ਨਾਲ ਜੋ ਸਰਪੰਚ ਹੈ ਉਹ ਚੁਣਿਆ ਜਾਵੇਗਾ। ਤਾਂ ਹੁਣ ਸਾਰਿਆਂ ਦੀਆਂ ਨਜ਼ਰਾਂ ਇਸੇ ਪਿੰਡ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਉੱਚੀ ਬੋਲੀ ਡੇਰਾ ਬਾਬਾ ਨਾਨਕ ਦੇ ਵਿੱਚ ਆਤਮਾ ਸਿੰਘ ਦੇ ਵੱਲੋਂ ਲਗਾਈ ਗਈ ਹੈ।